ਹੁਣ ਗੱਲ ਕਰਦੇ ਹਾਂ ਬਾਲੀਵੁੱਡ ਦੀ ਸਭ ਤੋਂ ਕਿਊਟ ਅਤੇ ਸਟਾਈਲਿਸ਼ ਅਦਾਕਾਰਾ ਸ਼ਰਧਾ ਕਪੂਰ ਦੀ। ਇਹ ਐਕਟਰੈਸ ਫਿਲਮਾਂ ਨਾਲੋਂ ਵੱਧ ਆਪਣੀ ਸਿੰਪਲ ਅਤੇ ਡਾਊਨ ਟੂ ਅਰਥ ਪਰਸਨੈਲਿਟੀ ਦੇ ਲਈ ਮਸ਼ਹੂਰ ਹੈ, ਪਰ ਜਦੋਂ ਲਗਜ਼ਰੀ ਲਾਈਫ ਦੀ ਗੱਲ ਆਉਂਦੀ ਹੈ ਤਾਂ ਸ਼ਰਧਾ ਕਪੂਰ ਕਿਸੇ ਤੋਂ ਵੀ ਘੱਟ ਨਹੀਂ ਹੈ। ਸ਼ਰਧਾ ਕਪੂਰ, ਜਿਨ੍ਹਾਂ ਦਾ ਕਰੀਅਰ ਬੁਲੰਦੀਆਂ ਨੂੰ ਛੂ ਰਿਹਾ ਹੈ ਅਤੇ ਲਗਜ਼ਰੀ ਲਾਈਫ ਸਟਾਈਲ ਵੀ ਬੁਲੰਦੀਆਂ ਨੂੰ ਛੂ ਰਿਹਾ। ਹਾਲ ਹੀ ਦੇ ਵਿੱਚ ਸ਼ਰਧਾ ਨੇ ਆਪਣੇ ਕਾਰ ਕਲੈਕਸ਼ਨ ਦੇ ਵਿੱਚ ਲੈਕਸਸ ਬ੍ਰਾਂਡ ਦੀ ਗੱਡੀ ਨੂੰ ਜੋੜਿਆ, ਜਿਸ ਦੀ ਕੀਮਤ ਸੁਣ ਕੇ ਤੁਸੀਂ ਵੀ ਕਹੋਗੇ ਕਿ ਭਾਈ ਪੈਸਾ ਹੋਵੇ ਤਾਂ ਐਸਾ ਹੋਵੇ। ਇਸ ਕਾਰ ਦੀ ਕੀਮਤ ਦੋ ਪੁਆਇੰਟ ਤਿਰਾਨਵੇਂ ਕਰੋੜ ਦੱਸੀ ਜਾ ਰਹੀ ਹੈ। ਇਸ ਦੌਰਾਨ ਉਹਨਾਂ ਦੀ ਇੱਕ ਵੀਡੀਓ ਵੀ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋਈ ਸੀ। ਸ਼ਰਧਾ ਪਹਿਲਾਂ ਹੀ ਲੈਂਬਰਗਿਨੀ ਵਰਗੀਆਂ ਮਹਿੰਗੀਆਂ ਕਾਰਾਂ ਦੀ ਓਨਰ ਹੈ, ਜਿਸ ਦੀ ਕੀਮਤ ਲਗਭਗ ਚਾਰ ਕਰੋੜ ਰੁਪਏ ਦੀ ਹੈ। ਬਾਲੀਵੁੱਡ ਅਦਾਕਾਰਾ ਸ਼ਰਧਾ ਕਪੂਰ ਦਾ ਕਰੀਅਰ ਗਰੋਥ ਤੇ ਹੈ, ਦਿਨੋ ਦਿਨ ਹਾਈ ਹੁੰਦਾ ਜਾ ਰਿਹਾ ਉਹਨਾਂ ਦਾ ਕਰੀਅਰ ਦਾ ਗ੍ਰਾਫ। ਤਾਂ ਸ਼ਰਧਾ ਨੂੰ ਬੈਕ ਟੂ ਬੈਕ ਫਿਲਮਾਂ ਮਿਲ ਰਹੀਆਂ ਨੇ ਤੇ ਇਸ ਦੌਰਾਨ ਉਹਨਾਂ ਨੇ ਆਪਣੀ ਕਾਰ ਕਲੈਕਸ਼ਨ ਦੇ ਵਿੱਚ ਵੀ ਇੱਕ ਹੋਰ ਨਵੀਂ ਕਾਰ ਜੋੜੀ ਹੈ। ਸ਼ਰਧਾ ਕਪੂਰ ਲਗਜ਼ਰੀ ਕਾਰਾਂ ਦੀ ਬਹੁਤ ਜ਼ਿਆਦਾ ਸ਼ੌਕੀਨ ਹੈ ਤੇ ਹੁਣ ਹਾਲ ਹੀ ਦੇ ਵਿੱਚ ਉਹਨਾਂ ਦੇ ਗੈਰਾਜ ਦੇ ਵਿੱਚ ਇੱਕ ਨਵੀਂ ਚਮਚਮਾਉਂਦੀ ਕਾਰ ਸ਼ਾਮਿਲ ਹੋਈ ਹੈ।